ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੀਨੀਵਾਲ ਕਲਾਂ, ਛੀਨੀਵਾਲ ਕਲਾਂ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਤੇ ਛੀਨੀਵਾਲ ਕਲਾਂ ਪਿੰਡ ਤੋਂ ਕਲਾਲਾ ਪਿੰਡ ਵਾਲੀ ਸੜਕ ਦੇ ਉੱਤੇ ਇੱਕ ਡੇਅਰੀ ਫਾਰਮ ਆਉਂਦਾ ਹੈ। ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦਿਖਾਈ ਦੀਆਂ, ਲਗਭਗ ਹਫਤੇ ਦੀ ਇੱਕ ਵੀਡੀਓ ਇੱਥੇ ਬਣਾਈ ਦੀ ਹੈ। ਤੇ ਇੱਥੇ ਜਿਹੜਾ ਬਾਈ ਦਾ ਵਪਾਰ ਦਾ ਕੰਮ ਉਹ ਇਸ ਤਰੀਕੇ ਦਾ ਹੈ ਵੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਕੁਛ ਦਿਨ ਪਸ਼ੂ ਖਰੀਦਣ ਤੇ ਲੱਗਦੇ ਆ ਤੇ ਉਦੋਂ ਬਾਅਦ ਚ ਇੱਕ ਦਿਨ ਰੱਖਿਆ ਜਾਂਦਾ ਜਿੱਦਾਂ ਪਸ਼ੂਆਂ ਦੇ ਸੌਦੇ ਕੀਤੇ ਜਾਂਦੇ ਆ। ਇਸ ਵਾਰ ਜਿਹੜੀ ਵੀਡੀਓ ਬਣਾ ਰਹੇ ਆ ਤੇਈ ਤਰੀਕ ਨੂੰ ਬਣ ਰਹੀ ਹੈ ਤੇ ਪੱਚੀ ਤਰੀਕ ਨੂੰ ਸਵੇਰ ਸੌਦੇ ਹੋਣਗੇ। ਦੋਸਤੋ, ਬੱਤੀ ਨਾਗ ਇਸ ਟਾਈਮ ਇਸ ਫਾਰਮ ਦੇ ਵਿੱਚ ਇੱਥੇ ਘਰੇ ਮੌਜੂਦ ਹੈ। ਅੱਠ ਗਾਵਾਂ ਹੋਰ ਜਿਹੜੀਆਂ ਉਹ ਪਹੁੰਚ ਜਾਣਗੀਆਂ ਕੱਲ ਨੂੰ। ਸ਼ੁਰੂ 'ਚ ਹੀ ਦੱਸ ਦਿੰਦਾ ਵੀ ਇੱਥੇ ਜਿਹੜੇ ਸੌਦੇ ਹੋਣੇ ਆ ਉਹ ਪੱਚੀ ਨੂੰ ਹੀ ਹੋਣੇ ਆ। ਚੌਵੀ ਤਰੀਕ ਨੂੰ ਇਹ ਗਾਵਾਂ ਜਿਹੜੀਆਂ, ਕਿਉਂਕਿ ਅੱਜ ਇਹ ਨਵਾ ਕੇ ਕਾਫੀ ਟਾਈਮ ਇਹਨਾਂ ਤੇ ਲੱਗਦਾ ਨਵਾਉਂਦਿਆਂ ਨੂੰ, ਫਿਰ ਕੁਛ ਚਿਰ ਇਹ ਖੜੀਆਂ ਰਹਿੰਦੀਆਂ, ਉਹਦੇ ਕਰਕੇ ਇਹ ਥੱਕੀਆਂ ਹੁੰਦੀਆਂ। ਕੱਲ ਦਾ ਦਿਨ ਇਹਨਾਂ ਨੇ ਰੈਸਟ ਕਰਨੀ ਹੈ ਤੇ ਪਰਸੋਂ ਸਵੇਰ ਸਾਢੇ ਸੱਤ ਵਜੇ ਤੋਂ ਸੱਤ ਵਜੇ ਤੋਂ ਸੌਦੇ ਜਿਹੜੇ ਸ਼ੁਰੂ ਹੋ ਜਾਣੇ ਆ। ਸੋ ਬਾਕੀ ਤੁਸੀਂ ਆ ਕੇ ਦੇਖਿਓ, ਜਿਹੜਾ ਪਸ਼ੂ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ ਤੇ ਆਪਦੀ ਸਮਝ ਨਾਲ ਤੁਸੀਂ ਪਸ਼ੂ ਖਰੀਦੋਗੇ। ਆਓ ਜਾਣਕਾਰੀ ਬਾਈ ਤੋਂ ਲੈਣੇ ਆ ਤੇ ਨਾਲ ਤੁਹਾਨੂੰ ਕੁਛ ਨਾਗ ਜਿਹੜੇ ਉਹ ਤੋਰ ਕੇ ਵੀ ਦਿਖਾਵਾਂਗੇ। ਰਮਨਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਦੀਪ ਵੀਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਰਮਨਪ੍ਰੀਤ ਬਾਈ, ਹੁਣ ਪੱਚੀ ਤਰੀਕ ਦਾ ਲੋਟ ਰੱਖਿਆ ਆਪਾਂ?
ਬਿਲਕੁਲ ਵੀਰੇ, ਪੱਚੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਜੀ, ਦਿਨ ਬੁੱਧਵਾਰ ਬਣਦਾਗਾ।
ਠੀਕ ਹੈ।
ਯਾਨੀ ਦੀ ਉਹਦੇ ਆਪਾਂ ਅੱਧਾ ਘੰਟਾ ਵੀਰੇ ਲੇਟ ਕਰਤਾ, ਹੁਣ ਸਾਢੇ ਸੱਤ ਵਜੇ ਸੌਦੇ ਚਾਲੂ ਕਰਿਆ ਕਰਾਂਗੇ।
ਠੀਕ ਹੈ।
ਤੇ ਇੱਕ ਵਜੇ ਤੱਕ ਵੀਰੇ ਆਪਣੇ ਦੁਪਹਿਰ ਤੱਕ ਚੱਲ ਜਾਂਦੇ ਆ, ਪ੍ਰਮਾਤਮਾ ਦੀ ਕਿਰਪਾ।
ਅੱਛਾ, ਜੇ ਕੋਈ ਨਵਾਂ ਭਰਾ ਦੇਖ ਰਿਹਾ ਉਹਨੂੰ ਥੋੜਾ ਦੱਸ ਦਈਏ ਵੀ ਪੇਮੈਂਟ ਦਾ ਸਿਸਟਮ ਕੀ ਹੁੰਦਾ?
ਪੇਮੈਂਟ ਵੀਰੇ ਆਪਣੇ ਕੋਲ ਸਾਰੀ ਸੁਵਿਧਾ, ਸਵਾਇ ਮਸ਼ੀਨਾਂ ਵੀ ਆ, ਕਿਸੇ ਵੀਰ ਦਾ ਕ੍ਰੈਡਿਟ ਕਾਰਡ ਬਣਿਆ ਵਾ, ਚਾਹੇ ਪੰਜ ਲੱਖ ਦੀ ਵੀ ਲਿਮਟ ਆ ਗਈ, ਕੋਈ ਕਿਸੇ ਕਿਸਮ ਦਾ ਖਰਚਾ ਨਹੀਂ ਲਿਆ ਜਾਊਗਾ, ਸਾਰੀ ਪੇਮੈਂਟ ਆਪਾਂ ਵੀਰੇ ਕ੍ਰੈਡਿਟ ਕਾਰਡ ਤੋਂ ਚੱਕਾਂਗੇ।
ਠੀਕ ਹੈ।
ਤੇ ਸਮੇਤ ਕਿਰਾਇਆ ਵੀ ਉਹ ਤੋਂ ਹੋ ਜਾਊਗਾ ਜੀ।
ਠੀਕ ਹੈ।
ਹਾਂਜੀ।
ਅੱਛਾ, ਕਿਰਾਏ ਦੀ ਗੱਲ ਚੱਲੀ ਹੈ ਤਾਂ ਟਰਾਂਸਪੋਰਟ ਦਾ ਸਿਸਟਮ ਕੀ ਰਹਿੰਦਾ?
ਟਰਾਂਸਪੋਰਟ ਵੀਰੇ ਆਪਣਾ ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਹੋਊਗਾ, ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀ ਵੀਰ ਨੇ ਦੂਰੋਂ ਆਉਣਾਗਾ, ਕਿਉਂਕਿ ਆਪਣੀ ਵੀਰੇ ਹਰ ਇੱਕ ਏਰੀਏ ਦੇ ਵਿੱਚ ਚਾਰ ਚਾਰ ਪੰਜ ਪੰਜ ਗਊਆਂ ਉਹਦੇ ਲਾਟ ਵਾਲੇ ਦਿਨ ਜਾਂਦੀਆਂ ਨੇ।
ਠੀਕ ਹੈ।
ਉਹ ਫਿਰ ਆਪਾਂ ਇੱਕ ਦੂਜੇ ਵੀਰ ਦੀ ਸਾਂਝੀ ਪਾ ਦਿੰਦੇ, ਉਹ ਫਿਰ ਕਿਰਾਇਆ ਵੀਰੇ ਯਾਨੀ ਫਾਇਦਾ ਹੋ ਜਾਂਦਾਗਾ।
ਠੀਕ ਹੈ। ਇਸ ਵਾਰ ਕਿੰਨੇ ਪਸ਼ੂ ਇਕੱਠੇ ਹੋਣਗੇ?
ਟੋਟਲ ਵੀਰੇ ਇਸ ਵਕਤ ਬੱਤੀ ਨਾਗ ਆਪਾਂ ਕੈਮਰੇ ਸਾਹਮਣੇ ਕਰਾਂਗੇ ਜੀ ਤੇ ਅੱਠ ਨਾਗ ਆਪਣੇ ਹੋਰ ਆਉਣਗੇ, ਯਾਨੀ ਦੀ ਟੋਟਲ ਆਪਾਂ ਵੀਰੇ ਚਾਲੀ ਨਾਗ ਲਾਵਾਂਗੇ ਗਰਾਊਂਡ 'ਚ।
ਚਾਲੀ ਨਾਗ ਜਿਹੜੇ ਉਹ ਦਿਖਾਵਾਂਗੇ।
ਹਾਂਜੀ ਹਾਂਜੀ ਵੀਰੇ।
ਸਵੇਰ ਸਾਢੇ ਸੱਤ ਵਜੇ ਤੋਂ।
ਸਵੇਰ ਸਾਢੇ ਸੱਤ ਵਜੇ ਜੀ, ਪੱਚੀ ਤਰੀਕ ਨੂੰ ਜੀ।
ਠੀਕ ਹੈ।
ਹਾਂਜੀ ਵੀਰੇ।
ਸ਼ੁਰੂਆਤ ਕਰਦੇ ਹਾਂ ਆਪਾਂ ਦੋਸਤੋ, ਇਸ ਸਾਈਡ ਦੇ ਉੱਤੇ ਜਰਸੀ ਨਾਗ ਬੱਧੇ ਵੇ ਹੁੰਦੇ ਆ, ਉਹਨਾਂ ਦੇ ਵਿੱਚੋਂ ਬਾਈ ਪਹਿਲੇ ਨੰਬਰ ਤੇ ਜਿਹੜੀਆਂ ਜਿਹੜੀਆਂ ਗਾਵਾਂ ਤੋਰਨੀਆਂ ਬਾਈ ਉਹ ਕਢਵਾ ਲਈ ਬਾਹਰ।
ਇਹ ਵੀਰ ਜੀ ਆਪਾਂ ਜਾਣੀ ਇਧਰੋਂ ਬਸ ਇੰਨਾ ਕਮਾਲ ਤੋਰਾਂਗੇ, ਬਾਕੀ ਉਦਾਂ ਹੀ ਦਿਖਾ ਦਿਆਂਗੇ, ਫਿਰ ਵੀਡੀਓ ਲੰਮੀ ਹੋ ਜਾਂਦੀ ਆ।
ਠੀਕ ਹੈ।
ਇਹ ਬੇੜੀ ਜਿਹੜੀ ਆ ਇਹ ਦੂਜਾ ਸੂਆ ਸੂਣਾ ਇਹਨੇ ਵੀਰੇ।
ਠੀਕ ਹੈ।
ਤੇ ਸੂਣ ਨੂੰ ਤਕਰੀਬਨ ਜਾਣੀ ਦੀ ਇੱਕ ਹਫ਼ਤਾ ਘੱਟੋ ਘੱਟ ਲੈ ਜਾਣਾ ਜੀ।
ਇੱਕ ਹਫ਼ਤਾ ਲੈ ਜਾਣਾ।
ਹਾਂਜੀ ਹਾਂਜੀ, ਇੱਕ ਹਫ਼ਤਾ ਲੈ ਜਾਣਾ ਜੀ।
ਠੀਕ ਹੈ। ਸੋ ਦੋਸਤੋ, ਗਾਂ ਦਾ ਢਾਂਚਾ ਦੇਖ ਲਓ ਤੁਸੀਂ, ਵੱਡਾ ਕੱਦ, ਪੂਰੀ ਲੰਬਾਈ ਜਿਹੜੀ ਉਹ ਫੁੱਲ ਹੈ, ਬਾਕੀ ਹਾਈਟ ਦਾ ਅੰਦਾਜ਼ਾ ਤੁਸੀਂ ਵੀਡੀਓ ਚੋਂ ਲਾ ਲਓਗੇ। ਸੋਹਣੇ ਕੱਦ ਦੀ ਹੈ, ਥਣ ਸੋਹਣੇ ਆ ਤੇ ਹਵਾਨਾ ਜਿਹੜਾ ਉਹ ਅੱਗੋਂ ਪਿੱਛੋਂ ਚੰਗਾ ਦਿਸਦਾ ਹੈ। ਹਜੇ ਇਹ ਥੋੜੀ ਕੱਚੀ ਹੈ, ਪਰ ਉੱਤੋਂ ਸਟਰਕਚਰ ਕਾਫੀ ਚੌੜਾ। ਇਹਦੇ ਤੋਂ ਤੁਸੀਂ ਜਰਸੀ ਨਸਲ ਦੇ ਵਧੀਆ ਬੱਚੇ ਲੈ ਸਕਦੇ ਹੋ। ਸੀਮਨ ਜਿਹੜਾ ਭਰਾ ਖਰੀਦਦਾ, ਉਹ ਜ਼ਰੂਰ ਇਹਦੇ ਤੁਸੀਂ ਜਰਸੀ ਭਰਾਇਓ, ਕਿਉਂਕਿ ਇਹਦਾ ਸਟਰਕਚਰ ਜਿਹੜਾ ਉਹ ਜਰਸੀ ਗਾਵਾਂ ਵਾਲਾ। ਇੱਥੋਂ ਹਵਾਨਾ ਦੇਖ ਸਕਦੇ ਹੋ, ਬਾਕੀ ਢਾਂਚਾ ਇਹਦਾ ਦੇਖ ਲਓ। ਦੋ ਨੰਬਰ ਤੇ ਇੱਕ ਹੋਰ ਗਾਂ, ਇਹ ਵੀ ਸੋਹਣੇ ਥਣ ਹਵਾਨੇ ਦੀ ਹੈ। ਤੋਰਦੀ ਬਈ, ਇਹਦੀ ਕੀ ਡਿਟੇਲ ਹੈ ਬਈ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ ਤੇ ਸੂਣ ਨੂੰ ਇੱਕੋ ਹਫਤਾ ਇਹਦਾ ਬਾਕੀ ਆ ਜੀ।
ਹੂੰ
ਇਹ ਦੋਨੋਂ ਇੱਕੋ ਜਗ੍ਹਾ ਤੋਂ ਆਈਆਂ ਨੇ।
ਠੀਕ ਹੈ।
ਹਾਂਜੀ।
ਸੋ ਇੱਕ ਹਫਤਾ ਹੀ ਇਹਨੇ ਲੈਣਾ ਹੈ। ਹਵਾਨਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਕਮਾਲ ਆ ਬਾਈ। ਸੋ ਇਹ ਥੋੜਾ ਜਿਹੜੇ ਨਾਗ ਜ਼ਿਆਦਾ, ਜਿਵੇਂ ਤੀਹ ਬੱਤੀ ਨਾਗ ਜਿਹੜੇ ਨਵਾ ਕੇ ਠੱਲਣੇ ਹੁੰਦੇ ਆ, ਤੇ ਖੜੇ ਖੜੇ ਥੱਕੇ ਵੇ ਪਸ਼ੂ ਜਿਹੜੇ ਉਹ ਤੁਸੀਂ ਦੇਖਦੇ ਹੁੰਦੇ, ਕਿਉਂਕਿ ਜਦੋਂ ਬਹਿ ਜਾਂਦਾ ਪਸ਼ੂ ਫਿਰ ਲਿਬੜ ਜਾਂਦਾ। ਇਹਦੇ ਕਰਕੇ ਇਹਨਾਂ ਨੂੰ ਸਾਫ਼ ਰੱਖਣ ਵਾਸਤੇ ਖੜੇ ਰੱਖਣਾ ਜ਼ਰੂਰੀ ਹੁੰਦਾ। ਬਾਕੀ ਪਾਸ ਤੁਸੀਂ ਆ ਕੇ ਕਰ ਲੈਣਾ। ਹਜੇ ਇਹ ਵੀ ਹਫਤਾ ਲਊਗੀ ਗਾਂ। ਇਹ ਤੋਂ ਅੱਗੇ ਤੁਹਾਨੂੰ ਰੈੱਡ ਕਲਰ ਦੀ ਜਿਹੜੀ ਬਰਾਊਨ ਕਲਰ ਦੀ ਜਰਸੀ ਪੱਖ 'ਚ ਪੈਂਦੀ ਗਾਂ, ਉਹ ਦਿਖਾਉਣੀ।
ਇਹ ਵੀਰੇ ਪਿਛਲੇ ਲਾਟ ਦੀ ਆਪਣੀ ਬਾਕੀ ਆ, ਥੋੜੀ ਕੱਚੀ ਜ਼ਿਆਦੇ ਸੀ, ਪਰ ਹਜੇ ਵੀ ਇਹ ਇੱਕ ਹਫਤਾ ਵੀਰੇ ਕਰਮ ਵਾਲੀ ਪਾ ਜੂਗੀ ਜਾਣੀ ਦੀ।
ਹੂੰ ਠੀਕ ਹੈ। ਅੱਛਾ ਬਈ, ਇਹ ਤੁਰਦੇ ਤੁਰਦਿਆਂ ਰੇਟ ਬਾਰੇ ਥੋੜਾ ਦੱਸ ਦਿਓ ਵੀ ਐਤਕੀ ਕੀ ਰੇਟ ਰਹਿਣਗੇ।
ਰੇਟ ਵੀਰ ਜੀ ਆਪਣੇ ਪੁਰਾਣੇ ਹੀ ਆ, ਪੰਜਾਹ ਹਜ਼ਾਰ ਤੋਂ ਚੱਲੂਗਾ ਜੀ, ਪਚਵੰਜਾ ਸੱਠ ਪੈਂਹਠ ਇਸ ਤਰ੍ਹਾਂ ਕਰਦਾ ਕਰਦਾ ਲੱਖ ਤੱਕ ਵੀਰੇ ਆਪਣਾ ਜਾ ਵੜਿਆਂ ਦਾ ਐਂਡ ਰੇਟ ਹੁੰਦਾਗਾ ਜੀ।
ਹੂੰ ਠੀਕ ਹੈ।
ਤੇ ਦੋ ਸੌਦੇ ਵੀਰੇ ਲੱਖ ਤੋਂ ਬਾਹਰ ਵੀ ਆ ਤੇ ਤਿੰਨ ਸੌਦੇ ਆਪਾਂ ਆਫਰ ਰੱਖੇ ਆ, ਉਹ ਪੰਜਾਹ ਤੋਂ ਥੱਲੇ ਆ।
ਹੂੰ
ਪਰ ਜਿਹੜਾ ਸਾਡਾ ਵਿਚਾਲੇ ਵਾਲਾ ਰੇਟ ਵੀਰੇ ਜ਼ਿਆਦੇ ਹੁੰਦਾ, ਜਿਹੜਾ ਫਾਰਮ ਤੇ ਸਾਡਾ ਹੁੰਦਾਗਾ, ਉਹ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੁੰਦਾ ਜੀ।
ਹੂੰ ਠੀਕ ਹੈ।
ਜਿਹੜਾ ਸਾਡਾ ਜਗਦੀਪ ਵੀਰੇ ਰੇਟ ਹੁੰਦਾਗਾ ਸੀ। ਬਾਕੀ ਮੈਂ ਵੀਰਾਂ ਨੂੰ ਕਹਿੰਦਾ ਜਦੋਂ ਵੀ ਸਾਡੇ ਫਾਰਮ ਤੇ ਆਉਣਾਗਾ, ਆਪਦਾ ਇੱਕ ਦੋ ਦਿਨ ਰੇਟ ਪਹਿਲਾਂ ਬਾਹਰੋਂ ਲਾਜ਼ਮੀ ਪਤਾ ਕਰਿਆ ਹੋਵੇ ਵੀਰਾਂ ਦਾ।
ਹੂੰ ਠੀਕ ਹੈ।
ਸਾਡਾ ਰੇਟ ਵੀਰੇ ਇਹੋ ਜਿਹਾ ਹੁੰਦਾ, ਕਿਸੇ ਵੀ ਵੀਰ ਨੂੰ ਆਪਾਂ ਗਊ ਦਾ ਰੇਟ ਕਰ ਦੇਣੇ ਆ, ਜਿਹੜੇ ਵੀਰ ਦਾ ਬਾਹਰੋਂ ਰੇਟ ਦੇਖਿਆ ਹੁੰਦਾ ਵੀਰੇ, ਉਹ ਪੰਜ ਮਿੰਟ 'ਚ ਸਾਡੇ ਕੋਲੋਂ ਸੌਦਾ ਲੈ ਲੈਂਦਾ।
ਹੂੰ ਠੀਕ ਹੈ।
ਕਿਉਂਕਿ ਇਹ ਮੈਂ ਨਹੀਂ ਕਹਿੰਦਾ, ਸਾਰੇ ਵੀਰ ਕਹਿੰਦੇ ਆ ਵੀ ਤੁਹਾਡਾ ਵੀਰੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਰੇਟ ਦਾ ਫਰਕ ਹੈਗਾ ਮਾਰਕੀਟ ਦੇ ਨਾਲ।
ਠੀਕ ਹੈ। ਲੈ ਬਾਈ, ਐਚ ਐਫ ਦੋਸਤੋ ਸ਼ੁਰੂ ਕਰਦੇ ਹਾਂ। ਚੰਗੇ ਕੱਦ ਕਾਠ ਦੀ ਇਹ ਗਾਂ। ਬਾਈ ਕਿੰਨੇ ਦਿਨ ਲਊਗੀ ਸੂਣ 'ਚ?
ਇਹ ਸੂਣ ਨੂੰ ਵੀਰੇ ਤਕਰੀਬਨ ਇਹ ਵੀ ਇੱਕ ਹਫਤਾ ਪਾ ਜੂ ਜੀ।
ਠੀਕ ਹੈ, ਇੱਕ ਹਫਤਾ ਬਾਕੀ ਹੈ।
ਹਾਂਜੀ।
ਕੱਦ ਚੰਗਾ ਹੈ, ਵੇਲ ਚੰਗੀ ਹੈ, ਬਾਕੀ ਢਾਂਚਾ ਤੁਸੀਂ ਦੇਖ ਸਕਦੇ ਹੋ, ਲੰਬਾਈ ਕਾਫੀ ਚੰਗੀ, ਥਣ ਹੱਥੀਂ ਚਵਾਈ ਵਾਲਾ ਤੇ ਹਵਾਨਾ ਫਿਕਸ ਹੈ। ਹਜੇ ਤਿਆਰ ਹੋਣਾ ਇਹਨੇ, ਅਗਾੜੀ ਜਿਹੜੀ ਉਹ ਚੰਗੀ ਰੱਖੀ ਵੀ ਹੈ ਗਾਂ ਦੀ। ਹਵਾਨਾ ਫੇਰ ਇਹਦਾ ਦੇਖੋ ਤੁਸੀਂ। ਇਹ ਤੋਂ ਬਾਅਦ ਚ ਇੱਕ ਹੋਰ ਵੱਛੀ ਬਾਈ ਖੋਲੂਗਾ। ਸੂਆ ਬਾਈ ਇਹਦਾ ਕਹਿੰਦਾ ਮੈਂ?
ਇਹ ਵੀਰੇ ਪਲੂਣ ਬੱਸੀ ਆ, ਦੋ ਦੰਦ ਆ ਜੀ।
ਠੀਕ ਹੈ।
ਕੋਈ ਵੀ ਵੀਰ ਸਾਡੀ ਵੀਡੀਓ ਜਿਹੜਾ ਦੇਖਦਾਗਾ, ਉਹ ਸਕਰੀਨਸ਼ਾਟ ਲੈ ਲੇ ਵੀਰੇ ਚੱਲਦੀ ਵੀਡੀਓ 'ਚ।
ਹੂੰ
ਕੋਈ ਵੀ ਨਾਗਾ ਜਿਹੜਾ ਆ ਕੇ ਪਹਿਲਾਂ ਆਪਦਾ ਤਸੱਲੀ ਕਰੇ, ਤਸੱਲੀ ਕਰਨ ਦਾ ਵੀਰ ਦਾ ਹੱਕ ਬਣਦਾ ਵੀ ਜਿੰਨੀ ਗੱਲ ਕਹੀ ਆ ਉਨੀ ਹੈਗੀ, ਕੱਲੀਆਂ ਬੋਲਣ ਦੀਆਂ ਗੱਲਾਂ ਨੇ ਵੀਰੇ।
ਠੀਕ ਹੈ। ਠੀਕ ਹੈ।
ਹਾਂਜੀ।
ਸੋ ਦੋਸਤੋ ਦੋ ਦੰਦ, ਪਹਿਲਾ ਸੂਆ, ਹਵਾਨੇ ਦੀ ਸ਼ੁਰੂਆਤ ਚੰਗੀ ਹੈ। ਲੈ ਜੂ ਹਫਤਾ ਬਾਈ ਇਹ ਵੀ?
ਹਾਂ ਵੀਰ ਜੀ, ਇੱਕ ਹਫਤਾ ਲੈ ਜੂਗੀ ਜੀ।
ਠੀਕ ਹੈ। ਸੋ ਇੱਕ ਹਫਤਾ ਇਹਨੇ ਵੀ ਲੈ ਜਾਣਾ। ਥਣ ਹੱਥੀ ਚਵਾਈ ਵਾਲੇ ਆ, ਬਾਕੀ ਜਿਹੜਾ ਹਵਾਨਾ ਇਹਦਾ ਹੁਣ ਦਾ ਰੁੱਖ ਆ ਉਹ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ।
ਦੋ ਦੰਦ ਵੱਛੀ, ਪਹਿਲਾ ਸੂਆ ਸੂਗੀ। ਇਹ ਤੋਂ ਬਾਅਦ ਚ ਇੱਕ ਹੋਰ ਗਾਂ ਬਾਈ ਖੋਲੂਗਾ।
ਇਹ ਵੀਰੇ ਦੂਜਾ ਸੂਆ ਜਾਣੀ ਦੀ ਸੂੰਦੀ ਹੈਗੀ ਤੇ ਇੱਕ ਹਫਤਾ ਵੀਰ ਜੀ ਇਹਦਾ ਵੀ ਬਾਕੀ ਪਿਆਗਾ ਜੀ।
ਹੂੰ ਸੋ ਇੱਕ ਹਫਤਾ ਹੀ ਇਹਦਾ ਬਾਕੀ।
ਹਾਂਜੀ, ਹਾਂਜੀ।
ਥਣ ਹੱਥੀ ਚੁਆਈ ਵਾਲੇ ਆ। ਹਵਾਨਾ ਤੁਸੀਂ ਦੇਖ ਲਓ, ਕਮਾਲ ਆ ਬਾਈ। ਹਵਾਨਾ ਇਹ ਵੀ ਫਿਕਸ ਹੀ ਰਹਿਣਾ ਇਹਦਾ, ਖੁੱਚਾਂ ਤੋਂ ਉੱਤੇ ਹੀ ਰਹੂਗਾ ਤੇ ਬਾਕੀ ਜਿਹੜਾ ਥਣ ਦਾ ਸਾਈਜ਼ ਹੈ ਉਹ ਬਹੁਤ ਸੋਹਣਾ ਹੈ। ਇਹ ਤੋਂ ਬਾਅਦ 'ਚ ਇੱਕ ਹੋਰ ਗਾਂ ਚੰਗੀ ਤਿਆਰੀ ਦਿਸਦੀ ਹੈ, ਥਣ ਹੱਥੀ ਚਵਾਈ ਵਾਲਾ, ਬਾਕੀ ਤੋਰੂਗਾ।
ਇਹ ਥੱਲੇ ਵੀਰੇ ਦੁੱਧ ਰੈਡੀ ਹੈਗਾ ਇਸ ਵਕਤ, ਤੀਹ ਤੋਂ ਬਾਹਰ ਹੀ ਹੋਊਗਾ ਪੂਰਾ।
ਠੀਕ ਹੈ। ਕਿੰਨੇ
ਤੇ ਪੰਜ ਕੁ ਦਿਨ ਦੀ ਵੀਰੇ ਸੂਈ ਆ ਇਹ ਤੇ ਸੂਆ ਤਕਰੀਬਨ ਮੇਰੇ ਖਿਆਲ ਨਾਲ ਤੀਜਾ ਹੋਊਗੀ।
ਠੀਕ ਹੈ।
ਤੇ ਪਰ ਦੁੱਧ ਦਾ ਮਾਲਕਾਂ ਨੇ ਜ਼ਿਆਦਾ ਦੱਸਿਆ ਸੀਗਾ, ਪਰ ਦੁੱਧ ਜਾਣੀ ਵੱਧ ਰਹੀ ਆ, ਹਜੇ ਬੌਲੇ 'ਚ ਹੀ ਆ ਇੰਨੇ 'ਚ ਜੀ।
ਠੀਕ।
ਕਿਸੇ ਵੀ ਵੀਰ ਨੇ ਲੈਣੀ ਆ ਸਾਡੇ ਫਾਰਮ ਤੇ ਦੋ ਦਿਨ ਤਿੰਨ ਦਿਨਾਂ ਦੀ ਜਿਵੇਂ ਮਰਜ਼ੀ ਤਸੱਲੀ ਕਰ ਸਕਦਾ ਵੀਰ।
ਠੀਕ ਹੈ।
ਹਾਂਜੀ।
ਸੋ ਦੋਸਤੋ ਥਣ ਹੱਥੀਂ ਚਵਾਈ ਵਾਲਾ, ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਪੇਟ ਦਾ ਸਾਈਜ਼, ਜਿਹੜਾ ਗਾਂ ਜਿਹੜੀ ਗਾਂ ਉਹ ਖੁਰਾਕ ਉਸੇ ਹਿਸਾਬ ਤੇ ਹੀ ਹਜਮ ਕਰਦੀ ਹੈ ਜਿੱਦਾਂ ਦਾ ਉਹਦਾ ਸਟਰਕਚਰ ਹੁੰਦਾ। ਥਣ ਬਹੁਤ ਸੋਹਣੇ ਦਿਸਦੇ ਆ, ਬਾਕੀ ਹਵਾਨਾ ਅੱਗੋਂ ਪਿੱਛੋਂ ਚੰਗਾ ਦਿਸ ਰਿਹਾ। ਇੱਕ ਹੋਰ ਵੈੜ ਬਾਈ ਖੋਲੂਗਾ, ਇਹਦੀ ਕੀ ਡਿਟੇਲ ਹੈ ਬਾਈ?
ਇਹ ਵੀ ਪਲੂਣ ਬੱਸੀ ਆ ਵੀਰੇ, ਦੋ ਦੰਦ ਦੀ ਹੈਗੀ ਤੇ ਸੂਣ ਨੂੰ ਇਹ ਵੀ ਇੱਕ ਹਫਤਾ ਲੈ ਜੂ ਜੀ।
ਠੀਕ ਹੈ।
ਤੇ ਥੋੜੀਆਂ ਜਿਹੀਆਂ ਭਲਾਂ ਪਾਉਣ ਲੱਗ ਗਈ, ਲੇਵੇ ਦੀ ਬਿਲਕੁਲ ਪੱਧਰ ਹੈਗੀ ਆ।
ਸੋ ਚੰਗੀ ਹੈ ਗਾੜੀ ਤੇ ਪਿੱਛੋਂ ਵੀ ਹਵਾਨਾ ਚੰਗਾ ਦਿਸ ਰਿਹਾ। ਰੱਖੂਗੀ ਫਿਕਸ ਹੀ ਦੱਸੋ, ਬਾਕੀ ਮੌਕੇ ਤੇ ਉਹਦੇ ਪਸ਼ੂ ਦਾ ਪਤਾ ਲੱਗਦਾ ਵੀ ਕਿੰਨਾ ਕੁ ਤਿਆਰ ਕੋਈ ਪਸ਼ੂ ਹੁੰਦਾ। ਉਹ ਹਜੇ ਹਫਤਾ ਲੈਂਦੀ ਆ ਸੂਣ ਦੇ ਵਿੱਚ। ਇੱਕ ਗਾਂ ਹੋਰ ਖੋਲ੍ਹਣੀ ਬਈ ਇਹਨੂੰ।
ਇਹ ਵੀਰੇ ਤਕਰੀਬਨ ਸਾਡੇ ਕੋਲ ਆਈ ਆ ਗੱਡੀ 'ਚ, ਘੰਟਾ ਕੁ ਹੋਇਆ ਤੇ ਹੋ ਸਕਦਾ ਬੱਚਾ ਅੱਜ ਧਰੇ ਜਾਣੀ ਦੀ।
ਠੀਕ ਹੈ।
ਉਸ ਹਿਸਾਬ ਨਾਲ ਸੜਕਾਂ ਗੱਡੀ 'ਚ ਪੈਣ ਨਾ ਵੀਰੇ ਦੋ ਚਾਰ ਦਿਨ ਨਾਗ ਜਾਣੀ ਦੀ ਪਹਿਲਾਂ ਬੱਚਾ ਧਰ ਦਿਆਂਦਾ ਜੀ।
ਸਹੀ ਹੈ। ਸੋ ਸੋ ਬੱਚਾ ਹਿੱਲਣ ਕਰਕੇ ਹੋ ਸਕਦਾ ਵੀ ਇਹ ਸੂਪੇ ਛੇਤੀ, ਜਾਂ ਹੋ ਸਕਦਾ ਜੇ ਕਈ ਵਾਰਾਂ ਦਰਦ ਪਸ਼ੂ ਦਾ ਸੂਣ ਵਾਲਾ ਟਿਕ ਵੀ ਜਾਵੇ ਤਾਂ ਫਿਰ ਇਹ ਕੁਛ ਟਿਕ ਵੀ ਜਾਵੇ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ।
ਉਦੋਂ ਅੱਗੇ ਤਾਂ ਇਦਾਂ ਹੀ ਦੱਸ ਦਿਓ ਬੂਟੇ ਵਸਾ ਕਹਾਣੀਆਂ ਤਿੰਨ ਤੋੜ ਦਿਓ। ਚੱਲ ਤੋੜ ਦੇ ਫਿਰ ਮਾੜੀ ਜੀ। ਇਹ ਵੀਰੇ ਤੀਜਾ ਸੂਆ ਸੂੰਦੀ ਆ ਤੇ ਸੂਣ ਨੂੰ ਤਕਰੀਬਨ ਇੱਕ ਹਫ਼ਤਾ ਲੈ ਜੂ, ਇਹ ਭਾ ਸਿਰ ਮਿਲੀ ਆ, ਭਾ ਸਿਰ ਹੀ ਦੇ ਦਿਆਂਗੇ।
ਹੂੰ ਕਮਾਲ ਆ ਬਾਈ। ਸੋ ਹਵਾਨਾ ਦੋਸਤੋ ਇਹਦਾ ਵੀ ਫਿਕਸ ਹੈ, ਬਾਕੀ ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਰੇਟ ਬਾਈ ਕਹਿੰਦਾ ਵੀ ਭਾ ਸਿਰ ਮਿਲੀ ਹੈ ਤਾਂ ਉਸੇ ਹਿਸਾਬ ਤੇ ਅੱਗੇ ਜਿਹੜੀ ਉਹ ਸੇਲ ਕਰ ਦੇਣੀ ਹੈ। ਰੇਟ ਉਸੇ ਦਿਨ ਕਨਫਰਮ ਹੋ ਜਾਣਗੇ। ਅੱਛਾ ਬਾਈ, ਜੇ ਕੋਈ ਭਰਾ ਕਈ ਵਾਰ ਪਹਿਲਾਂ ਰੇਟ ਕੋਈ ਕਨਫਰਮ ਆਪਾਂ ਐਵੇਂ ਕਰਦੇ ਆ ਜਾਂ ਮੌਕੇ
ਕੋਈ ਵੀਰੇ ਫੋਨ ਤੇ ਪੁੱਛਣਾ ਚਾਹੁੰਦਾ ਆਪਾਂ ਦੱਸ ਦੇਣੇ ਆ, ਪਰ ਅਸੀਂ ਆਨਲਾਈਨ ਵੀਰੇ ਸੌਦਾ ਦਿੰਦੇ ਨਹੀਂਗੇ।
ਠੀਕ ਹੈ। ਮਤਲਬ
ਕਿਸੇ ਵੀ ਵੀਰ ਨੇ ਆਉਣਾ ਸਾਡੇ ਫਾਰਮ ਤੇ ਆਵੇ ਵੀਰੇ, ਆ ਕੇ ਆਦੀ ਤਸੱਲੀ ਕਰੇ, ਦੇਖੇ, ਨਿਰਖੇ ਪਰਖੇ, ਫੇਰ ਆਪਦੀ ਗਊ ਲਵੇ ਜੀ।
ਅੱਛਾ, ਕਈ ਵਾਰ ਉਸ ਦਿਨ ਨੰਬਰ ਬਿਜੀ ਹੋ ਜਾਂਦੇ ਆ, ਲੋਕੇਸ਼ਨ ਦਾ ਕਿਵੇਂ ਪਤਾ ਲੱਗੂ?
ਲੋਕੇਸ਼ਨ ਵੀਰੇ ਮੇਰੇ WhatsApp ਤੇ ਜਿਹੜਾ ਵੀਰ ਮੈਂ ਨੰਬਰ ਬੋਲਿਆ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਇਹ ਤੇ WhatsApp ਤੇ ਹੈਲੋ ਦਾ ਜਦੋਂ ਵੀਰ ਮੈਸੇਜ ਕਰੂਗਾ ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਂਦੀ, ਉੱਤੇ ਟੱਚ ਕਰਕੇ ਆ ਜਾਓ, ਸਿੱਧੀ ਫਾਰਮ ਤੇ ਲੈ ਕੇ ਆਉਂਦੀ ਹੈ।
ਠੀਕ ਹੈ। ਸੋ ਦੋਸਤੋ, ਪਹਿਲਾ ਮੈਸੇਜ ਜਿਹੜਾ ਇਧਰੋਂ welcome ਦਾ ਆਉਣਾ ਹੈ, ਉਹ ਤੁਹਾਨੂੰ ਲੋਕੇਸ਼ਨ ਦੇ ਨਾਲ ਆਉਣਾ ਹੈ। ਬਾਈ, ਕੀ ਡਿਟੇਲ ਆ ਗਾਂ ਦੀ?
ਇਹ ਵੀਰੇ ਦੋ ਦੰਦ ਬੱਚਾ ਜੀ ਇਹ, ਤੇ ਸੂਣ ਨੂੰ ਤਕਰੀਬਨ ਜਾਣੀ ਦੀ ਇਹ ਬਾਰਾਂ ਦਿਨ ਲੈ ਜੂ ਜੀ ਕਰਮਾਂ ਵਾਲੀ।
ਹੂੰ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਦੇਖੋ ਇਹਦੀ ਬਿਊਟੀ, ਹਾਈਟ ਲੈਂਥ ਸੋਹਣੀ ਹੈ ਤੇ ਬਾਕੀ ਹਵਾਨਾ ਜਿਹੜਾ ਹੁਣ ਦਾ ਰੁੱਖ ਆ ਉਹ ਤੁਹਾਡੇ ਸਾਹਮਣੇ ਹੈ। ਚੰਗੇ ਕੱਦ ਕਾਠ ਦੀ, ਵੇਲ ਵੀ ਫੁੱਲ ਹੈ, ਲੰਬੀ ਵੀ ਪੂਰੀ ਹੈ ਤੇ ਉੱਚੀ ਵੀ ਤੁਸੀਂ ਇਸ ਵੈੜ ਨੂੰ ਦੇਖੋਗੇ ਕਾਫੀ ਦਿਸਦੀ ਹੈ। ਸੋ ਢਾਂਚਾ ਇਹਦਾ ਦੇਖ ਲਓ ਤੁਸੀਂ, ਸੋਹਣੀ ਵੈੜ ਆ। ਸੋ ਇਹ ਤੁਹਾਨੂੰ ਦਿਖਾ ਰਹੇ ਆ, ਹਜੇ ਹਫਤਾ ਦਸ ਬਾਰਾਂ ਦਿਨ ਜਿਹੜਾ ਇਹ ਲੈਂਦੀ ਹੈ ਸੂਣ ਦੇ ਵਿੱਚ। ਵੱਡੀ ਗਾਂ ਦਿਖਾਉਣੇ ਆ ਇੱਕ।
ਇਹ ਵੀ ਵੀਰੇ ਤਕਰੀਬਨ ਸੂਣ ਨੂੰ ਦਸ ਦਿਨ ਲੈ ਜੂ ਜੀ।
ਠੀਕ ਹੈ।
ਪਰ ਦੁੱਧ ਦੀ ਰਿਪੋਰਟ ਇਹਦੀ ਸਾਨੂੰ ਬਹੁਤ ਸੋਹਣੀ ਮਿਲੀ ਹੈਗੀ, ਤੇ ਜਾਣੀ ਦੀ ਬੈੜ ਵੀ ਵੀਰੇ ਸਾਨੂੰ ਭਾਅ ਚ ਮਿਲ ਗਈ, ਭਾਅ ਚ ਹੀ ਇਹ ਗਾਹਾਂ ਵੀਰਾਂ ਨੂੰ ਦੇ ਦਿਆਂਗੇ।
ਹੂੰ ਠੀਕ ਹੈ। ਕਮਾਲੀ ਬਾਈ ਇੱਥੋਂ ਹੀ। ਉਹ ਵੱਡੇ ਢਾਂਚੇ ਦੀ ਹੈ। ਥਣ ਹੁਣ ਤੱਕ ਜਿਹੜੀਆਂ ਗਾਵਾਂ ਤੋਰੀਆਂ, ਲਗਭਗ ਇਹ ਮੰਨਾਂਗੇ ਵੀ ਪਚਾਨਵੇਂ ਪਰਸੈਂਟ ਜਾਂ ਨੜਿਨਵੇਂ ਪਰਸੈਂਟ ਹੀ ਇਹ ਮੰਨ ਲਓ ਵੀ ਹੱਥੀਂ ਚੁਆਈ ਵਾਲੀ ਦਿਸਦੇ ਆ। ਜਿਹੜੀ ਪਹਿਲਣ ਵੱਛੀ ਹੁੰਦੀ ਹੈ, ਉਹ ਜਦੋਂ ਦੁੱਧ ਲਾਉਣ ਲੱਗਦੀ ਹੈ, ਮੌਕੇ ਤੇ ਥਣਾਂ 'ਚ ਜੋਸ਼ ਪਾਉਂਦੀ ਹੈ, ਤਾਂ ਉਦੋਂ ਕਨਫਰਮ ਹੁੰਦਾ ਵੀ ਉਹਦਾ ਥਣ ਦਾ ਸਾਈਜ਼ ਕਿੱਦਾਂ ਦਾ ਜਿਹੜਾ ਉਹ ਰਹਿਣ ਵਾਲਾ। ਇੱਕ ਲਾਸਟ ਉੱਤੇ ਹੋਰ ਵੈੜ ਜਿਹੜੀ ਗੱਭਣ ਖੜੀ ਹੈ ਦੱਸੋ, ਵਾਈਟ ਫੇਸ ਵਾਲੀ ਹੈ, ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਇਸ ਵੈੜ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਬੱਸੀ ਖੀਰੀ ਸੀ, ਇਹਨੇ ਕੱਲ ਹੀ ਇੱਕ ਦੰਦ ਤੋੜਿਆ ਜੀ।
ਹੂੰ
ਪਹਿਲਾ ਸੂਆ ਸੂੰਦੀ ਆ, ਚਲੋ ਆਪਾਂ ਦੋ ਦੰਦ ਮੰਨ ਲੈਣੇ ਆ, ਪਰ ਇਹਦਾ ਵੀਰੇ ਜਗਜੀਤ ਅਠਾਰਾਂ ਦਿਨ ਹਜੇ ਬਾਕੀ ਪਏ ਆ ਸੂਣ ਦੇ ਜੀ।
ਠੀਕ ਹੈ।
ਤੇ ਬਲੱਡ ਲਾਈਨ ਆਪਾਂ ਇਹਦੀ ਸਾਰੀ ਦੇ ਦਿਆਂਗੇ, ਲਿਖਤੀ ਰੂਪ ਦੇ ਵਿੱਚ ਆਪਾਂ ਨੂੰ ਮਿਲੀ ਆ ਜੀ, ਤੇ ਉਸੇ ਤਰ੍ਹਾਂ ਹੀ ਆਪਾਂ ਗਾਹਾਂ ਵੀਰਾਂ ਨੂੰ ਦੇਵਾਂਗੇ ਜੀ।
ਹੂੰ ਠੀਕ ਹੈ। ਸੋ ਦੋਸਤੋ, ਅਠਾਰਾਂ ਦਿਨ ਹਜੇ ਲਊਗੀ ਸੂਣ ਚ, ਥਣਾਂ 'ਚ ਬਿੱਥੀ ਸੋਹਣੀ ਰੱਖੀ ਆ। ਬਾਕੀ ਹਵਾਨਾ ਕਿਉਂਕਿ ਬਰੀਡ ਚੰਗੀ ਆ ਤੇ ਇਹਨੇ ਮੌਕੇ ਤੱਕ ਆਉਂਦਿਆਂ ਭਾਰੀ ਲੈਣਾ, ਹਜੇ ਦਿਨ ਪਏ ਆ। ਮੁੱਢ ਜਾਂ ਵੱਜਿਆ ਹਵਾਨੇ ਦਾ, ਢਾਂਚਾ ਜਿਹੜਾ ਉਹ ਤੁਸੀਂ ਇਹਦਾ ਦੇਖ ਲਓ, ਕੱਦ ਕਾਠ ਚੰਗਾ। ਇਹ ਜਿਹੜੀਆਂ ਉੱਪਰ ਖੜੀਆਂ ਗਾਵਾਂ ਸੀ, ਇਹਨਾਂ ਤੋਂ ਬਿਨਾਂ ਕੁਝ ਗਾਵਾਂ ਜਿਹੜੀਆਂ ਅਲੱਗ ਹੁੰਦੀਆਂ, ਆਪਾਂ ਖੜੀਆਂ ਦੀ ਜਾਣਕਾਰੀ ਲੈ ਲਾਂਗੇ ਬਾਈ ਤੋਂ। ਬਾਈ, ਇਧਰੋਂ ਇਹਨਾਂ ਬਾਰੇ ਥੋੜੀ ਜਿਹੀ ਇਨਫੋਰਮੇਸ਼ਨ ਦੇ ਦਿਓ ਜੀ।
ਵੀਰੇ ਤਾਜੀ ਸੂਈ ਆ ਬਿਲਕੁਲ, ਸਤਾਰਾਂ ਕਿਲੋ ਦੁੱਧ ਰੈਡੀ ਆ।
ਹੂੰ
ਜਿੰਨਾ ਮਾਲ ਉਹ ਸਾਡੇ ਆਪ ਦੇ ਫਾਰਮ ਤੇ ਆ ਕੇ ਸੂੰਦਾ, ਆਪਾਂ ਬਾਹਰੋਂ ਸੂਇਆ ਵਾ ਵੀਰੇ ਕੋਈ ਨਹੀਂ ਲੈਂਦੇਗੇ।
ਠੀਕ ਹੈ।
ਕਿਉਂਕਿ ਫਿਰ ਉਹਦੀ ਜੇਰ ਜੂਰ ਰਹਿੰਦੇ, ਫਿਰ ਲਾਂਭਾ ਉਹ ਆਪ ਨੂੰ ਆਉਂਦਾਗਾ।
ਹੂੰ
ਕੋਈ ਤਿੰਨ ਤੋਂ ਕੋਈ ਚਾਰ ਦਿਨ ਦੇ ਇਦਾਂ ਦਾ ਵੀਰੇ ਮਾਲ ਸੂਇਆ ਹੁੰਦਾ ਸਾਡੇ ਕੋਲੇ।
ਠੀਕ ਹੈ।
ਇਹ ਬੈਡ ਦੂਜਾ ਸੂਆ ਸੂਣਾ ਵੀਰੇ, ਇਹ ਵੀ ਬਾਰਾਂ ਕੁ ਦਿਨ ਦੀ ਕੱਚੀ ਆ ਗਈ, ਤੇ ਥਣ ਵਾਲੇ ਪੱਖ ਤੋਂ ਇਹ ਵੀ ਬਹੁਤ ਚੰਗੀ ਆ ਵੀਰ ਜੀ।
ਹੂੰ
ਬਾਕੀ ਇਹ ਬੈਡ ਵੀਰੇ ਦੂਜਾ ਸੂਆ ਸੂਣਾ ਇਹਨੇ, ਤੇ ਇਹ ਬਾਰਾਂ ਤੇਰਾਂ ਦਿਨ ਦੀ ਕੱਚੀ ਹੈਗੀ ਆ ਜੀ।
ਠੀਕ ਹੈ।
ਇਹ ਥੋੜੀ ਸਾਨੂੰ ਭਾਅ ਚ ਮਿਲ ਗਈ ਤੇ ਇਸ ਕਰਕੇ ਕੱਚੀ ਲੈ ਲਈ, ਭਾਅ ਚ ਹੀ ਆਪਾਂ ਗਾਹਾਂ ਵੀਰਾਂ ਨੂੰ ਦੇ ਦਿਆਂਗੇ ਜੀ।
ਠੀਕ ਹੈ।
ਜਿਹੜੀ ਉਧਰ ਅੱਗੇ ਵੀਰੇ ਸਾਹੀਵਾਲ ਹੈਗੀ ਹੈਗੀ, ਚੰਗੇ ਵੱਡੇ ਕੱਦ ਵੇਲ ਦੇ ਵਿੱਚ ਹੈਗੀ ਆ, ਕਿਉਂਕਿ ਸਾਡੇ ਕੋਲੇ ਸਾਹੀਵਾਲ ਦੇ ਵੀ ਗਾਹਕ ਹੈਗੇ ਆ ਵਿੱਚ ਵੀਰ।
ਹੂੰ
ਬਾਕੀ ਉਦਾਂ ਠੰਡੀ ਸੀਲਾ, ਪਰ ਸੂਣ ਨੂੰ ਵੀਰੇ ਇਹ ਵੀ ਜਾਣੀ ਦਸ ਦਿਨ ਪਾ ਜਾਣੇ ਨੇ ਕਰਮ ਵਾਲੀ ਨੇ।
ਟੋਟਲ ਸੂਈਆਂ ਸਵਾਈਆਂ ਗਾਵਾਂ ਕਿੰਨੀਆਂ ਹੋਣਗੀਆਂ?
ਟੋਟਲ ਵੀਰੇ ਸਾਡੇ ਕੋਲੇ ਬਾਰਾਂ ਨਾਗ ਆ ਜੀ ਹਜੇ ਤੱਕ ਤਾਂ ਫਿਲਹਾਲ ਸੂਏ ਵੇ।
ਠੀਕ ਹੈ।
ਹਾਂਜੀ ਵੀਰੇ।
ਤੇ ਬਾਕੀ ਇਸ ਤਰ੍ਹਾਂ ਗਊਆਂ ਆਈ ਜਾਂਦੀਆਂ, ਜਿਵੇਂ ਹੁਣ ਨਵੀਂ ਆਈ ਆ ਵੀਰੇ।
ਸੋ ਦੋਸਤੋ ਠੀਕ ਹੈ।
ਇਸ ਤਰ੍ਹਾਂ ਮਾਲ ਸਾਡੇ ਕੋਲੇ ਆਈ ਜਾਂਦਾਗਾ ਤੇ ਅੱਠ ਕਨਾਗ ਹੋਰ ਆਉਣ ਵਾਲੇ ਬਾਕੀ ਰਹਿੰਦੇ ਆ ਜੀ।
ਹੂੰ ਠੀਕ ਹੈ। ਸੋ ਦੋਸਤੋ ਇੱਕ ਜਿਵੇਂ ਪਹਿਲਾਂ ਦੱਸਿਆ ਵੀ ਬੱਤੀ ਹਾਜ਼ਰ, ਅੱਠ ਹੋਰ ਆਉਣੇ ਆ ਤੇ ਇੱਕ ਗਾਂ ਹੋਰ ਜਿਹੜੀ ਪਹੁੰਚ।
ਹਾਂਜੀ ਹਾਂਜੀ, ਇਹ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਰੈਡੀ ਹੋਊਗਾ ਤੇ ਬੌਲਾ ਹੀ ਆ ਇਹ, ਤੇ ਸੋਲਾਂ ਤੋਂ ਸਤਾਰਾਂ ਹੀ ਇਹਦੇ ਥੱਲੇ ਵੀਰੇ ਰੈਡੀ ਹੋਊਗਾ।
ਹੂੰ ਠੀਕ ਹੈ।
ਇਹ ਦੂਜਾ ਸੂਆ ਦੋਨੇ ਹੀ, ਤੇ ਇਹਦੇ ਥੱਲੇ ਸਤਾਰਾਂ ਤੋਂ ਅਠਾਰਾਂ ਕਿਲੋ ਹੋਊਗਾ ਜੀ।
ਹੂੰ ਠੀਕ ਹੈ।
ਇਹ ਵੀ ਦੂਜਾ ਸੂਆ, ਚੋਣ ਚਾਂ ਦੀਆਂ ਵੀਰੇ ਸਾਰੀਆਂ ਸਾਫ਼ ਨੇ, ਤੇ ਇਹ ਬੈੜ ਥੱਲੇ ਵੀ ਇੰਨਾ ਹੀ ਹੋਊਗਾ ਜੀ।
ਠੀਕ ਹੈ।
ਸੂਆ ਇਹ ਵੀ ਦੂਜਾ। ਜਿਹੜੀ ਆ ਪਲੂਣ ਬੱਸੀ ਆ ਵੀਰ ਜੀ, ਇਹ ਸਵੇਰੇ ਤਾਜੀ ਸੂਈ ਹੈਗੀ, ਜੇਰ ਜੂਰੇ ਦੀ ਓਕੇ ਪੈ ਗਈ ਆ ਤੇ ਮੂੰਹੋਂ ਵੀਰੇ ਚਾਰ ਦੰਦ ਆ ਗਈ, ਤੇ ਸਿਰਫ ਇਹਦੀ ਇੱਕ ਚਵਾਈ ਹੋਈ ਆ, ਜੇਰ ਜੂਰੇ ਦੀ ਓਕੇ ਹੋ ਗਈ ਆ, ਪਰ ਠੰਡੀ ਸੀਲ ਬਹੁਤ ਆ ਗਈ, ਚੋਣ ਚਾਂ ਦੀ ਬਹੁਤ ਸਾਫ਼ ਹੈਗੀ ਆ ਜੀ।
ਹੂੰ ਠੀਕ ਹੈ। ਹੂੰ ਠੀਕ ਹੈ। ਇਹਨੇ ਬੱਚਾ ਵੀ ਮੈਨੂੰ ਲੱਗਦਾ ਵੱਛੀ ਦਿੱਤੀ ਹੈ ਬਾਈ।
ਬੱਚਾ ਵੀਰੇ ਦੇਖਿਆ ਨਹੀਂ ਹੈਗਾ, ਉਦਾਂ ਮੈਂ ਕਹਿ ਦਈਏ ਬੱਸੀ ਆ, ਬੱਸੀ ਆ ਵੀਰ ਜੀ।
ਠੀਕ ਹੈ।
ਤੇ ਉਦਾਂ ਬੈਡ ਸੂਣ ਵਾਲੀ ਇੱਕ ਹਫਤਾ ਲੈ ਜੂ ਜੀ।
ਹੂੰ
ਆਹ ਬੈਡ ਵੀਰੇ ਸਾਹੀਵਾਲ ਤਾਜੀ ਸੂਈ ਸਵਾਈ ਆ, ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਰੈਡੀ ਹੈਗਾ, ਇਹ ਪੈਂਹਠ ਹਜ਼ਾਰ ਦੇ ਭਾਅ ਦੀ ਦੇ ਦਿਆਂਗੇ ਵੀਰੇ, ਬਿਲਕੁਲ ਠੰਡੀ ਸੀਲ ਆ।
ਠੀਕ ਹੈ।
ਆ ਜਰਸੀ ਵੀ ਤਾਜੀ ਸੂਈ ਆ ਵੀਰੇ, ਪੰਦਰਾਂ ਤੋਂ ਸੋਲਾਂ ਕਿਲੋ ਥੱਲੇ ਵੀ ਰੈਡੀ ਹੋਊਗਾ, ਵੀ ਭਾਅ 'ਚ ਦੇ ਦਿਆਂਗੇ। ਆਹ ਬੈਡ ਵੀ ਸੂਣ ਵਾਲੀ ਆ, ਪੰਜ ਚਾਰ ਦਿਨ ਲੈਂਦੀ ਆ ਵੀਰੇ। ਆਹ ਬੈਡ ਵੀ ਤਾਜੀ ਸੂਈ ਆ, ਇਹਦੇ ਥੱਲੇ ਵੀ ਸੋਲਾਂ ਤੋਂ ਸਤਾਰਾਂ ਕਿਲੋ ਹੋਊਗਾ ਜੀ।
ਠੀਕ ਹੈ।
ਬਾਕੀ ਆ ਤਕਰੀਬਨ ਵੀਰੇ ਹੱਥ ਜਾਣੀ ਪੰਜਾਹ ਤੋਂ ਥੱਲੇ ਵਾਲਾ ਭਾਅ ਆ ਗਈਆਂ ਤਿੰਨ ਬੈੜਾਂ, ਆ ਵੀ ਸੂਣ ਵਾਲੀ ਆ।
ਹੂੰ ਠੀਕ ਹੈ।
ਤੇ ਸਾਡੇ ਜਾਣੀ ਦੀ ਸੱਤ ਨਾਗ ਹੋਰ ਬਾਕੀ ਰਹਿੰਦੇ, ਅੱਠ ਰਹਿੰਦੇ ਸੀ, ਉਹ ਇੱਕ ਆ ਗਈ, ਸੱਤ ਹੋਰ ਵੀਰੇ ਉਹ ਕੁਛ ਸ਼ਾਮ ਤੱਕ ਕੁਛ ਕੱਲ ਤੱਕ ਆਪਣੇ ਆ ਜਾਣਗੇ ਜੀ।
ਹੂੰ ਠੀਕ ਹੈ।
ਹਾਂਜੀ ਵੀਰੇ, ਪੱਚੀ ਤਰੀਕ ਨੂੰ ਸਵੇਰੇ ਜਿਹੜਾ ਵੀਰ ਮਰਜ਼ੀ ਆਵੇ ਵੀਰੇ, ਸਾਰਾ ਮਾਲ ਆਪਾਂ ਉਹਦੇ ਵੇਚਾਂਗੇ ਜੀ।
ਪੱਚੀ ਤਰੀਕ ਨੂੰ ਜਾਨੀ ਆਪਾਂ ਸੌਦੇ ਕਰਾਂਗੇ। ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਗਾਵਾਂ ਅੱਜ ਦੀ ਵੀਡੀਓ 'ਚ ਜਿਹੜੀਆਂ ਵਿਕਾਊ ਸੀ ਉਹ ਤੁਹਾਨੂੰ ਸਾਰੀਆਂ ਦਿਖਾਤੀਆਂ। ਸੱਤ ਨਗ ਹੋਰ ਆਉਣ ਵਾਲੇ ਆ, ਉਹ ਕੱਲ ਨੂੰ ਪਹੁੰਚ ਜਾਣਗੇ। ਸੋ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਤਾਂ ਤੁਸੀਂ ਪੱਚੀ ਤਰੀਕ ਨੂੰ ਸਵੇਰ ਸਾਢੇ ਸੱਤ ਵਜੇ ਇੱਥੇ ਪਹੁੰਚ ਜਾਓ ਜੇ। ਉਦੋਂ ਬਾਅਦ ਚ ਸੌਦੇ ਜਿਹੜੇ ਉਹ ਸ਼ੁਰੂ ਹੋਣਗੇ। ਜਿਹੜਾ ਪਸ਼ੂ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰਨਾ, ਤੁਹਾਨੂੰ ਸੋਚਣ ਦਾ ਟਾਈਮ ਜਿਹੜਾ ਉਹ ਮਿਲੂਗਾ, ਉਹਨਾਂ ਟਾਈਮ ਤੁਸੀਂ ਉਸ ਪਸ਼ੂ ਬਾਰੇ ਡਿਸਕਸ ਕਰ ਸਕਦੇ ਹੋ। ਜਦੋਂ ਤੁਸੀਂ ਜੋ ਟਾਈਮ ਬਾਈ ਦੇਊਗਾ, ਵੈਸੇ ਆਮ ਤੌਰ ਤੇ ਅੱਗੇ ਅੱਧਾ ਘੰਟਾ ਬਾਈ ਕਹਿੰਦਾ ਹੁੰਦਾ ਵੀ ਦਿੰਨੇ ਆ ਕਿਸੇ ਵੀ ਪਸ਼ੂ ਵਾਸਤੇ, ਅੱਧੇ ਘੰਟੇ ਬਾਅਦ ਜਦੋਂ ਤੁਸੀਂ ਉਹ ਪਸ਼ੂ ਤੁਹਾਡੇ ਕਈ ਵਾਰ ਨਹੀਂ ਫਿੱਟ ਬੈਠਦਾ ਤਾਂ ਫਿਰ ਦੂਜਾ ਘਰ ਜਿਹੜਾ ਉਹਦੇ ਬਾਰੇ ਸੋਚ ਸਕਦਾ ਹੁੰਦਾ। ਪਹਿਲ ਜਿਹੜਾ ਵੀਰ ਪਹਿਲਾਂ ਆਉਂਦਾ ਉਹਨੂੰ ਮਿਲੂਗੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।